ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸੰਗਰੂਰ ਦੇ ਅੰਦਰ ਹੜ੍ਹਾਂ ਦੇ ਕੀ ਹਾਲਾਤ ਨੇਗੇ, ਸੰਗਰੂਰ ਦੇ ਅੰਦਰ ਪਾਣੀ ਦਾ ਕੀ ਹਾਲਾਤ ਨੇ, ਉਹਨਾਂ ਨੂੰ ਲੈ ਕੇ ਅਸੀਂ ਕਾਫੀ ਚਰਚਾ ਕੀਤੀ ਆ, ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਹੁਣੇ ਹੁਣੇ ਨਵੇਂ ਨਵੇਂ ਆਏ ਨੇਗੇ। ਸੋ ਇਸ ਗੱਲ ਕਰਕੇ ਕਾਫੀ ਜਗ੍ਹਾ ਦੇ ਉੱਤੇ ਇਹ ਖੁਦ ਲਗਾਤਾਰ ਪਿਛਲੇ ਚੌਵੀ ਅਠਤਾਲੀ ਘੰਟਿਆਂ 'ਚ ਲਗਾਤਾਰ ਨਿਗਰਾਨੀ ਕਰ ਰਹੇ ਸੀ। ਐਸਐਸਪੀ ਸਾਹਿਬ ਲੱਗੇ ਹੋਏ ਸੀ, ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਸੀਗਾ। ਖਾਸ ਕਰਕੇ ਜੇ ਮੈਂ ਗੱਲ ਕਰਾਂ ਉੱਪਰਲੇ ਇਲਾਕੇ 'ਚ ਘੱਗਰ ਜਿਹੜਾ ਹੈਗਾ, ਇਸ ਵਾਰ ਘੱਗਰ ਦਾ ਜਿਹੜਾ ਉਹਨਾਂ ਜਿਹਨੂੰ ਕਹਿ ਦਈਏ ਆਪਾਂ ਬਹੁਤ ਤੇਜ਼ੀ ਨਾਲ ਨਹੀਂ ਵਧਿਆ, ਸਿਰਫ ਸੱਤ ਸੌ ਚੁਤਾਲੀ ਪੁਆਇੰਟ ਤਿੰਨ ਦੇ ਉੱਤੇ ਸਵੇਰ ਦੇ ਦਸ ਵਜੇ ਨੋਟ ਕੀਤਾ ਗਿਆ। ਸੱਤ ਸੌ ਚੁਤਾਲੀ ਪੁਆਇੰਟ ਤਿੰਨ ਫੀਸਦ ਤੇ ਜਿਹੜਾ ਪਰਸੈਂਟ ਦੇ ਉੱਤੇ ਪਾਣੀ ਖੜਾ ਸੀਗਾ। ਸੋ ਡੇਂਜਰ ਲੈਵਲ ਤੋਂ ਥੱਲੇ ਆ ਤਿੰਨ ਸੌ ਹੈ ਜੀ, ਸੱਤ ਸੌ ਅਠਤਾਲੀ ਜਿਹੜਾ ਹੈਗਾ, ਸੱਤ ਸੌ ਅਠਤਾਲੀ ਪੁਆਇੰਟ ਨੇ ਜਿਹੜੇ ਉਹ ਡੇਂਜਰ ਲੈਵਲ ਨੇ, ਡੇਂਜਰ ਲੈਵਲ ਤੋਂ ਥੱਲੇ ਆ। ਔਰ ਇਨਫੋਰਮੇਸ਼ਨ ਇਹ ਆ ਕਿ ਪਾਣੀ ਦਾ ਬਹਾਅ ਪਿਛਲੇ ਪਾਸੋਂ ਜਿਹੜਾ ਘੱਗਰ 'ਚ ਪਿੱਛੋਂ ਪਾਣੀ ਆ ਰਿਹਾ, ਉਹ ਲਗਾਤਾਰ ਡਿਕਲਾਈਨ ਹੁੰਦਾ ਜਾ ਰਿਹਾ। ਪਾਣੀ ਦਾ ਲੈਵਲ ਪਿੱਛੋਂ ਘਟ ਰਿਹਾ ਹੈਗਾ ਪਿਛਲੀ ਸਾਈਡ ਤੋਂ। ਤੋਂ ਇਹਦਾ ਮਤਲਬ ਆ ਕਿ ਆਉਣ ਵਾਲੇ ਜਿਹੜੇ ਵੀਹ ਘੰਟੇ ਨੇ ਉਹਨਾਂ 'ਚ ਪਾਣੀ ਦਾ ਲੈਵਲ ਜਿਹੜਾ ਉਹ ਹੋਰ ਵੀ ਤੇਜ਼ੀ ਦੇ ਨਾਲ ਥੱਲੇ ਚਲਾ ਜਾਊਗਾ। ਔਰ ਜਿਹੜੇ ਜਿਹੜੇ ਪਿੰਡਾਂ 'ਚ ਪ੍ਰੋਬਲਮ ਆਈ ਸੀ, ਚਾਹੇ ਉਹ ਸਤੌਜ ਆ, ਹਰਿਆਊ ਆ, ਡਸਕਾ ਹੈਗਾ, ਸੰਗਤਪੁਰਾ, ਹੋਰ ਕਾਫੀ ਸਾਰੇ ਪਿੰਡਾਂ 'ਚ ਆਈ ਸੀ, ਉੱਥੇ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇਗੀਆਂ। ਔਰ ਜਿਹੜਾ ਨੁਕਸਾਨ ਹੋਇਆਗਾ ਉਹਦੀ ਗਿਰਦਾਵਰੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਖੁਦ ਕਰ ਰਹੇ ਨੇਗੇ, ਇਹਨਾਂ ਦੀ ਟੀਮ ਕਰ ਰਹੀ ਹੈ। ਜਿੰਨਾ ਵੀ ਨੁਕਸਾਨ ਹੋਇਆਗਾ ਬਿਲਕੁਲ ਉਹ ਅਸੀਂ ਪੈਸੇ ਸਾਰੇ ਲੋਕਾਂ ਦੇ ਦੇਵਾਂਗੇ ਜਿੱਥੇ ਜਿੱਥੇ ਬਣਦਾ ਹੈਗਾ। ਔਰ ਇਹਦੇ ਨਾਲ ਦੀ ਨਾਲ ਇਹ ਵੀ ਬੜੀ ਹੈ ਕਿ ਲਗਭਗ ਗਿਆਰਾਂ ਜਗ੍ਹਾ ਦੇ ਉੱਤੇ ਕੈਨਾਲ ਡਿਪਾਰਟਮੈਂਟ ਦਾ ਬਰੀਚ ਹੋਇਆ ਸੀਗਾ, ਸੌਰੀ ਅਠਾਰਾਂ ਜਗ੍ਹਾ ਤੇ ਹੋਇਆ ਸੀ ਬਰੀਚ, ਅਠਾਰਾਂ ਜਗ੍ਹਾ ਤੇ ਬਰੀਚ ਹੋਇਆ ਸੀਗਾ ਔਰ ਤਿੰਨ ਜਗ੍ਹਾ ਤੇ ਡਰੇਨੇਜ ਡਿਪਾਰਟਮੈਂਟ ਦਾ ਬਰੀਚ ਹੋਇਆ ਸੀ, ਜਿਨ੍ਹਾਂ ਵਿੱਚੋਂ ਬਾਰਾਂ ਬਰੀਚਸ ਜਿਹੜੀਆਂ ਨੇਗੀਆਂ ਉਹ ਪਲੱਗ ਕਰ ਲਈਆਂ ਗਈਆਂ ਨੇ, ਯਾਨੀ ਬਾਰਾਂ ਜਗ੍ਹਾ ਦੇ ਉੱਤੇ ਪਾਣੀ ਨੂੰ ਕਾਬੂ 'ਚ ਕਰ ਲਿਆ ਗਿਆ। ਥੋੜ੍ਹਾ ਜਗ੍ਹਾ ਤੇ ਬਾਕੀ ਆ, ਪਿੱਛੋਂ ਪਾਣੀ ਬੰਦ ਕੀਤਾ ਹੋਇਆ ਹੈਗਾ, ਉਹਨਾਂ ਨੂੰ ਪਲੱਗਿੰਗ ਦਾ ਕੰਮ ਜਿਹੜਾ ਉਹ ਚੱਲ ਰਿਹਾ, ਉਹ ਵੀ ਅੱਜ ਮੈਂ ਸਮਝਦਾ ਅੱਜ ਸਾਰਾ ਕੰਮ ਹੰਡਰਡ ਪਰਸੈਂਟ ਕੰਪਲੀਟ ਹੋ ਜਾਊਗਾ। ਸੋ ਕੋਈ ਵੀ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਮ ਦਾ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ, ਨਾ ਹੀ ਕਿਸੇ ਨੂੰ ਇੰਜਰੀ ਆਈ ਹੈਗੀ। ਬਟ ਲੇਕਿਨ ਜਿਹੜਾ ਮਾਲੀ ਨੁਕਸਾਨ ਕਈ ਜਗ੍ਹਾ ਤੇ ਹੋਇਆਗਾ, ਕਈ ਘਰਾਂ ਦਾ ਵੀ ਹੋਇਆਗਾ, ਕਈ ਜਗ੍ਹਾ ਤੇ ਫਸਲਾਂ ਦਾ ਵੀ ਹੋਇਆਗਾ ਜਾਂ ਸਰਕਾਰੀ ਇਮਾਰਤਾਂ ਦਾ ਵੀ ਹੋਇਆਗਾ, ਉਹਨਾਂ ਦਾ ਸਰਵੇ ਕਰਨ ਲਈ ਡਿਊਟੀ ਲਾਈ ਹੈਗੀ। ਇਸ ਤੋਂ ਬਿਨਾਂ ਹਦਾਇਤਾਂ ਜਿਹੜੀਆਂ ਨੇ ਉਹ ਸੀਐਮਓ ਸਾਹਿਬ ਨੂੰ, ਹਦਾਇਤਾਂ ਮੈਡੀਕਲ ਡਿਪਾਰਟਮੈਂਟ ਨੂੰ ਜਾਰੀ ਕੀਤੀਆਂ ਨੇਗੀਆਂ ਕਿ ਜਿਹੜਾ ਪਾਣੀ ਦੇ ਨਾਲ ਜਦੋਂ ਪਾਣੀ ਆ ਜਾਂਦਾ, ਪਾਣੀ ਤੋਂ ਕੁਝ ਡਿਜ਼ੀਜ਼ਸ ਪੈਦਾ ਹੁੰਦੀਆਂ ਨੇਗੀਆਂ, ਕੁਝ ਬਿਮਾਰੀਆਂ ਜਿਹੜੀਆਂ ਉਹ ਪੈਦਾ ਹੁੰਦੀਆਂ ਨੇਗੀਆਂ, ਉਹਨਾਂ ਵਪਾਰੀਆਂ ਬਿਮਾਰੀਆਂ ਦੀ ਰੋਕਥਾਮ ਦੇ ਲਈ ਪਹਿਲਾਂ ਤੋਂ ਹੀ ਜਿਹੜੀਆਂ ਟੀਮਾਂ ਭੇਜੀਆਂ ਜਾਣ। ਅੱਜ ਇਨਸ਼ੋਰ ਕੀਤਾ ਡੀ ਸਾਹਿਬ ਨੇ, ਉਹ ਸਾਰੀਆਂ ਟੀਮਾਂ ਜਾਣਗੀਆਂ ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਆਇਆ ਸੀ, ਜਿਹੜੇ ਘਰਾਂ 'ਚ ਪਾਣੀ ਵੜ ਗਿਆ ਸੀ ਜਾਂ ਜਿਨ੍ਹਾਂ ਲੋਕਾਂ ਨੂੰ ਪੈਰਾਂ ਨੂੰ ਪਾਣੀ ਜਾਂ ਬਾਡੀ ਨੂੰ ਪਾਣੀ ਟੱਚ ਕਰ ਗਿਆ ਸੀਗਾ, ਉਹਨਾਂ ਸਾਰਿਆਂ ਜਾ ਕੇ ਉੱਥੇ ਉਹਨਾਂ ਨੂੰ ਚੈੱਕਅਪ ਹੋਊਗਾ ਔਰ ਜੇ ਕਿਤੇ ਸੰਭਾਵਨਾ ਹੋਈ ਤਾਂ ਇਮੀਡੀਏਟਲੀ ਜਿਹੜਾ ਉਹਦਾ ਟ੍ਰੀਟਮੈਂਟ ਕੀਤਾ ਜਾਊਗਾ।
ਸਰ, ਕਿੰਨੀ ਕੁ ਜ਼ਮੀਨ ਜਿਹੜੀ ਹੈ ਸਾਹਮਣੇ ਆਈ ਹੈ ਜਿਹੜੀ ਪਾਣੀ 'ਚ ਡੁੱਬੀ ਹੈ ਜੀ ਐਗਰੀਕਲਚਰ ਦੀ ਜੀ?
ਬਿਮਾਰੀ ਨਾਲ ਬਿਮਾਰੀ
ਹਜੇ ਤੱਕ ਸਰਵੇ ਕੰਪਲੀਟ ਸਰਵੇ ਨਹੀਂ ਆਇਆ ਸਾਹਮਣੇ, ਕਿਉਂਕਿ ਹਜੇ ਤਾਂ ਕਾਫੀ ਸਾਰੀ ਡੁੱਬੀ ਹੋਈ, ਕਾਫੀ ਸਾਰੇ ਪਿੰਡਾਂ ਦੀ ਆ ਸਾ, ਕਿਉਂਕਿ ਵਿੱਚ ਵੜਿਆ ਨਹੀਂ ਜਾ ਸਕਦਾ, ਹਜੇ ਮਾਪਿਆ ਨਹੀਂ ਜਾ ਸਕਦਾਗਾ। ਸੋ ਇੱਕ ਜਾਂ ਦੋ ਦਿਨਾਂ ਤੱਕ ਕੰਪਲੀਟ ਸਥਿਤੀ ਜਿਹੜੀ ਆ ਉਹ ਸਾਹਮਣੇ ਆਊਗੀ।
ਬਿਮਾਰੀ ਨਾਲ ਕਿੰਨੇ ਪਰਿਵਾਰ ਪੀੜਤ ਹੋਏ ਆ ਜੀ ਹੁਣ ਤੱਕ?
ਚੀਮਾ ਸਾਹਿਬ, ਕੀ ਇਹਨਾਂ ਡਰੇਨ ਦੀ ਪਹਿਲਾਂ ਕੋਈ ਟੈਂਡਰ ਨਹੀਂ ਹੋਏ ਸੀ ਸਾਫ਼ ਸਫਾਈ
ਹੈ
ਟੋਟਲ ਪਰਿਵਾਰ ਕਿੰਨੇ ਕੁ ਪੀੜਤ ਹੋਏ ਬਿਮਾਰੀਆਂ ਨਾਲ, ਫਲੱਡ ਦੇ ਨਾਲ?
ਨੂੰ ਲੈ ਕੇ?
ਫਲੱਡ ਦੇ ਨਾਲ ਤਿੰਨ ਚਾਰ ਪਿੰਡਾਂ 'ਚ ਜ਼ਿਆਦਾ ਪ੍ਰਭਾਵਿਤ ਹੋਏ ਨੇਗੇ, ਪਰ ਲੇਕਿਨ ਪ੍ਰਸ਼ਾਸਨ ਨੇ ਸਮਾਂ ਰਹਿੰਦਿਆਂ ਕਾਰਵਾਈ ਕਰਦਿਆਂ ਉਹਨਾਂ ਸਾਰਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਗਏ ਸੀਗੇ। ਸੋ ਇਸੇ ਗੱਲ ਕਰਕੇ ਕੋਈ ਜਿਹੜਾ ਜਾਨੀ ਨੁਕਸਾਨ ਨਹੀਂ।
ਸਰ, ਸੀਐਮ ਸਾਹਿਬ ਦੇ
ਕੀ ਡਰੇਨ
ਚੀਮਾ ਸਾਹਿਬ ਚੀਮਾ ਸਾਹਿਬ ਜਦੋਂ ਕਰੋੜਾਂ ਰੁਪਈਆ ਫੰਡ ਆਉਂਦਾ ਹੈ।
ਪਿੰਡ ਸਤੌਜ ਦੇ ਵਿੱਚ, ਸਰ ਸੀਐਮ ਸਾਹਿਬ ਸਰ ਸੀਐਮ ਸਾਹਿਬ ਦੇ ਪਿੰਡ ਸਤੌਜ ਦੇ ਵਿੱਚ ਅੱਜ ਇੱਕ ਸਵੇਰ ਦੀ ਵੀਡੀਓ ਵਾਇਰਲ ਹੋ ਰਹੀ ਹੈ। ਉੱਥੇ ਪ੍ਰਸ਼ਾਸਨ ਤੇ ਲੋਕ ਨੇ ਜਿਹੜੇ ਉਹ ਝੜਪ ਰਹੇ ਨੇ ਆਪਸ ਦੇ ਵਿੱਚ, ਉੱਥੇ ਪਾਣੀ ਕੱਢਣ ਨੂੰ ਲੈ ਕੇ ਕੋਈ ਪਰੇਸ਼ਾਨੀ ਹੋ ਰਹੀ ਹੈ।
ਆਹਮਣੇ ਸਾਹਮਣੇ ਜੀ ਸੜਕ
ਉਹ ਉੱਥੇ ਇਹ ਸੀਗਾ ਕਿ ਇੱਕ ਸੜਕ ਜਿਹੜੀ ਆ ਉਹ ਸੜਕ ਤੋੜ ਦਿੱਤੀ ਜਾਵੇ, ਸੋ ਪਾਣੀ ਦਾ ਬਹਾਅ, ਜੇ ਉਹ ਸੜਕ, ਕੁਝ ਬੰਦੇ ਕਹਿੰਦੇ ਸੀ ਇਹ ਸੜਕ ਤੋੜ ਦਿੱਤੀ ਜਾਵੇ, ਕੁਝ ਬੰਦੇ ਕਹਿੰਦੇ ਸੀ ਸੜਕ ਨਾ ਤੋੜੀ ਜਾਵੇ, ਕੁਝ ਅਗਲੇ ਪਿੰਡ ਜਿਹੜਾ ਬੰਨ ਲਾਇਆ ਗਿਆ ਸੀਗਾ।
ਸੜਕ
ਸੋ ਡਿਪਟੀ ਕਮਿਸ਼ਨਰ ਸਾਹਿਬ ਖੁਦ ਤੇ ਮਾਨਸਾ ਦੇ ਡਿਪਟੀ ਕਮਿਸ਼ਨਰ ਸਾਹਿਬ ਇਹਨਾਂ ਨੇ ਰਾਬਤਾ ਕਾਇਮ ਕੀਤਾ ਕਿ ਉਹਦਾ ਹੱਲ ਅਸੀਂ ਕੱਢ ਲਵਾਂਗੇ, ਕਿਉਂਕਿ ਇਹ ਨਾ ਹੋਵੇ ਕਿ ਮੈਂ ਇੱਕ ਨੂੰ ਬਚਾਉਂਦਾ ਦੂਜੇ ਨੂੰ ਮਾਰਦੀ, ਉਹਦੇ ਲਈ ਅਸੀਂ ਸਮੂਥ ਪ੍ਰਬੰਧ ਕਰ ਰਹੇ ਹਾਂਗੇ। ਸੋ ਕਈ ਵਾਰ ਪੈਨਿਕ 'ਚ ਹੋ ਜਾਂਦਾ ਹੈਗਾ, ਸੋ ਉਹਨਾਂ ਦੇ ਨਾਲ ਰਾਬਤਾ ਕਾਇਮ ਹੈਗਾ। ਸਰਪੰਚ ਸਾਹਿਬ ਦਾ ਮੈਂ ਹੁਣੀ ਗੱਲ ਕਰਕੇ ਹਟਿਆ ਗਾ, ਸਥਿਤੀ ਕਾਬੂ 'ਚ ਆ ਗਈ। ਪਾਣੀ ਜਿਹੜਾ ਉਹਦਾ ਬਾਹਰ ਲੈਵਲ ਵੀ ਜਿਹੜਾ ਹੈਗਾ I think ਇੱਕ ਫੁੱਟ ਤੋਂ ਨੀਚੇ ਜਿਹੜਾ ਥੱਲੇ ਹੋ ਗਿਆ।
ਚੀਮਾ ਸਾਹਿਬ
ਲਗਾਤਾਰ ਪਾਣੀ ਜਿਹੜਾ ਥੱਲੇ ਨੂੰ ਹੋ ਰਿਹਾ ਹੈਗਾ ਕਿਉਂਕਿ ਬਾਰਿਸ਼ਾਂ ਬੰਦ ਹੋ ਚੁੱਕੀਆਂ ਨੇ।
ਕੀ ਡਰੇਨਾਂ ਦੀ ਸਫਾਈ ਦਾ ਕੋਈ ਟੈਂਡਰ ਹੋਇਆ ਸੀ ਚੀਮਾ ਸਾਹਿਬ ਪਹਿਲਾਂ?
ਚੀਮਾ ਸਾਹਿਬ ਚੀਮਾ ਸਾਹਿਬ ਕਰੋੜਾਂ ਰੁਪਈਆ ਫੰਡ ਆਉਣ ਦੇ ਬਾਅਦ ਬਾਵਜੂਦ ਮੌਕੇ ਤੇ ਆ ਕੇ ਪ੍ਰਸ਼ਾਸਨ ਪੱਬਾ ਭਾਰ ਹੁੰਦਾ, ਉਹ ਕਾਰਨ ਕੀ ਹੈ?
ਕਿਉਂਕਿ ਜਿਸ ਤਰ੍ਹਾਂ
ਦੇਖੋ, ਬਿਲਕੁਲ ਪ੍ਰਸ਼ਾਸਨ ਨੇ ਸਾਰੀ ਕਾਰਵਾਈ ਜਿਹੜੀ ਆ ਸਮੇਂ ਰਹਿੰਦੇ ਮੁਕੰਮਲ ਕੀਤੀ ਆ, ਪਰ ਲੇਕਿਨ ਜਦੋਂ ਬਾਰਿਸ਼ ਤੇਜ਼ ਆ ਜੇ, ਬਾਰਿਸ਼ ਜ਼ਿਆਦਾ ਆ ਜੇ, ਕਿਉਂਕਿ ਬਾਰਿਸ਼ ਇਕੱਲੀ ਪੰਜਾਬ ਦੀ ਨਹੀਂ ਹੈਗੀ, ਇਹ ਜ਼ਿਆਦਾ ਹਿਮਾਚਲ ਦੀ ਆ, ਜੰਮੂ ਕਸ਼ਮੀਰ ਦੀ ਆ, ਉਦੋਂ ਉੱਥੋਂ ਪਾਣੀ ਜਦੋਂ ਜ਼ਿਆਦਾ ਆਇਆਗਾ ਉਹ ਪਾਣੀ ਦੇ ਕਾਰਨ ਜਿਹੜੇ ਫਲੱਡ ਦੀ ਸਿਚੁਏਸ਼ਨ ਬਣੀ ਹੈਗੀ। ਅਦਰਵਾਈਜ਼ ਜਿਹੜਾ ਹੈਗਾ ਨਾਰਮਲ ਕੋਰਸ ਤੇ ਜਿੱਦਾਂ ਮੀਂਹ ਪੈਣਾ ਸੀ ਉਹਦੇ ਪ੍ਰਬੰਧ ਮੁਕੰਮਲ ਨੇ। ਜਦੋਂ ਹੁਣ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ, ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ, ਉੱਥੋਂ ਤਾਂ ਕਿਹਾ ਨਹੀਂ ਜਾ ਸਕਦਾ ਕਿ ਤੁਸੀਂ ਇੰਨਾ ਕੁ ਪਾਣੀ ਪਾਓ, ਇੰਨਾ ਪਾਓ, ਉਹ ਤਾਂ ਹੁਣ ਉਹਨਾਂ ਦੀ ਕੁਦਰਤ ਦਾ ਨਿਜ਼ਮ ਆ ਜਿਹੜਾ ਉਸ ਹਿਸਾਬ ਨਾਲ ਹੋਣਾਗਾ। ਪਰ ਫਿਰ ਵੀ ਮੈਂ ਬੜੇ ਯਕੀਨ ਨਾਲ ਕਹਿਣਾਗਾ ਕਿ ਸੰਗਰੂਰ ਜਿਹੜਾ ਉਹ ਬਿਲਕੁਲ ਸੇਫ ਆ, ਬਿਲਕੁਲ ਜਿਹੜੇ ਪ੍ਰਬੰਧ ਮੁਕੰਮਲ ਨੇਗੇ, ਪੂਰੀਆਂ ਟੀਮਾਂ ਵੀ ਤਾਇਨਾਤ ਤਾਇਨਾਤ ਨੇਗੀਆਂ, ਕਿਸੇ ਵੀ ਕਿਸਮ ਦਾ ਐਮਰਜੈਂਸੀ ਹੋਊਗੀ ਉਹਦੇ ਨਾਲ ਚੰਗੇ ਤਰੀਕੇ ਨਾਲ ਨਜਿੱਠ ਲਵਾਂਗੇ।
ਕੀ ਪੰਜਾਬ ਦੇ ਵਿੱਚ ਡਰੇਨਾਂ ਦੀ ਸਫਾਈ ਦਾ ਕੋਈ ਟੈਂਡਰ ਨਹੀਂ ਸੀ ਹੋਇਆ ਜਿਹੜਾ ਜਿਹਦੇ ਕਰਕੇ ਐਡਾ ਨੁਕਸਾਨ ਹੋਇਆ?
ਸਰ, ਇਸ ਤੋਂ ਇਲਾਵਾ
ਨਹੀਂ ਨਹੀਂ,
ਕਿਉਂਕਿ ਬੂਟੀਆਂ ਬਹੁਤ ਦੇਖਣ ਨੂੰ ਮਿਲੀਆਂ ਨੇ ਜਿੱਥੇ ਵੀ ਆਪਾਂ ਦੇਖਦੇ।
ਮੈਂ ਦੱਸ ਰਿਹਾ, ਤਿੰਨ ਕਰੋੜ ਤਿਹੱਤਰ ਲੱਖ ਰੁਪਈਆ ਜਿਹੜਾ ਉਹਦੇ ਟੈਂਡਰ ਹੋਏ ਸੀਗੇ, ਕੰਮ ਮੁਕੰਮਲ ਹੋਏ ਸੀ। ਬੂਟੀ ਜਿਹੜੀ ਆ ਉਹ ਬੜੀ ਤੇਜ਼ੀ ਦੇ ਨਾਲ ਪੈਦਾ ਹੋ ਜਾਂਦੀ ਹੈਗੀ, ਜੂਨ ਤੱਕ ਉਹ ਕੰਮ ਮੁਕੰਮਲ ਹੋ ਚੁੱਕੇ ਸੀਗੇ। ਇਹ ਬੂਟੀ ਪਿੱਛੋਂ ਕੀ ਹੁੰਦਾ, ਜਦੋਂ ਤੇ ਤੇਜ਼ੀ ਨਾਲ ਪਾਣੀ ਆਇਆ, ਪਿੱਛੋਂ ਕਿਤੋਂ ਥੋੜ੍ਹੀ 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 ਇਕੱਠੀ ਹੁੰਦੀ ਆ ਕੇ ਜਿੱਥੇ ਜ਼ਿਆਦਾ ਪ੍ਰੈਸ਼ਰ ਬਣਦਾ ਗਾ ਉੱਥੇ ਆ ਕੇ ਉਹ ਬੂਟੀ ਜਿਹੜੀ ਆ ਫਸ ਜਾਂਦੀ ਆ। ਪਰ ਲੇਕਿਨ ਟੀਮਾਂ ਲੱਗੀਆਂ ਨੇ, ਜੇਸੀਬੀ ਮਸ਼ੀਨਾਂ ਲੱਗੀਆਂ ਨੇ, ਲਗਾਤਾਰ ਬੂਟੀ ਜਿਹੜੀ ਕੱਢੀ ਜਾ ਰਹੀ ਆ ਔਰ ਪਾਣੀ ਜਿਹੜਾ
ਸਰ ਸ਼ਹਿਰਾਂ
Sir, Aam Aadmi,
further flow ਹੋ ਰਿਹਾ।
ਚੀਮਾ ਸਾਹਿਬ,
sir, excuse me, sir.
ਸਰ ਸ਼ਹਿਰਾਂ ਦੀ ਪਾਣੀ ਦੀ ਨਿਕਾਸੀ ਜਿਹੜੀ ਹੈ ਜੀ, ਜ਼ਿਆਦਾਤਰ ਸਰ ਸੀਵਰੇਜ ਦੇ ਵਿੱਚ ਦੀ ਜਾਂਦੀ ਹੈ ਜੀ।
ਚੀਮਾ ਸਾਹਿਬ, ਐਵੇਂ ਲੱਖਾਂ
ਹਾਂਜੀ,
ਲੇਕਿਨ ਸਰ, ਸ਼ਹਿਰਾਂ ਦੀ ਜਿਹੜੀ ਪਾਣੀ ਦੀ ਨਿਕਾਸੀ ਹੈ, ਜ਼ਿਆਦਾਤਰ ਸਰ ਸੀਵਰੇਜ ਲਾਈਨਾਂ ਵਿੱਚ ਦੀ ਜਾਂਦੀ ਹੈ, ਲੇਕਿਨ ਸਰ ਛੱਬੀ ਦਿਨਾਂ ਤੋਂ ਸੀਵਰੇਜ ਕਰਮਚਾਰੀ ਹੜਤਾਲ ਤੇ ਨੇ ਤੇ ਸੀਵਰੇਜ ਸਾਰੇ ਬਲੌਕ ਹੋ ਚੁੱਕੇ ਨੇ ਜੀ। ਕੀ ਸਰ ਉਹਨਾਂ ਦੀ ਹੜਤਾਲ ਖੁਲਾਉਣ ਲਈ ਕੋਈ ਪ੍ਰਯਾਸ ਕੀਤਾ ਜਾ ਰਿਹਾ ਹੈ ਜੀ?
ਬੁਰਾ ਹਾਲ ਹੋਇਆ ਪਿਆ ਜੀ।
ਬਿਲਕੁਲ, ਉਹਨਾਂ ਨਾਲ ਮੀਟਿੰਗਾਂ ਲਗਾਤਾਰ ਹੋਈਆਂ ਨੇ। ਉਹਨਾਂ ਨੂੰ ਕਿਹਾ ਐਮਰਜੈਂਸੀ ਸੇਵਾਵਾਂ ਬਹਾਲ ਕੀਤੀਆਂ ਹੋਈਆਂ ਨੇ, ਕਿਉਂਕਿ ਇਸ ਤਰ੍ਹਾਂ ਦੀ ਪੋਜੀਸ਼ਨ ਹੈ ਨਹੀਂ। ਠੀਕ ਆ, ਸੰਗਰੂਰ 'ਚ ਮੈਂ ਖੁਦ ਲੰਘ ਕੇ ਆਇਆ ਗਾ, ਪਾਣੀ ਦੀ ਕੋਈ ਸਮੱਸਿਆ ਹੈ ਨਹੀਂ।
ਨਹੀਂ, ਸੰਗਰੂਰ ਜਿਹਦੇ ਮੀਂਹ ਪਿਆ ਸਾਰਾ ਡੁੱਬਿਆ ਹੋਇਆ ਜੀ। ਸੰਗਰੂਰ ਕੋਈ ਵੀ ਸੜਕ ਇਦਾਂ ਦੀ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ।
ਦੇਖੋ, ਜਦੋਂ ਮੀਂਹ ਪੈਂਦਾ ਨਾ ਜੀ, ਜਦੋਂ ਮੀਂਹ ਪੈਂਦਾ ਗਾ, ਮੀਂਹ ਪੈਣ ਤੋਂ ਬਾਅਦ ਚੌਵੀ ਘੰਟਿਆਂ 'ਚ ਇਹ ਨਹੀਂ ਹੈਗਾ ਕਿ ਪਾਣੀ ਹੋ ਜੂ, ਤਾਂ ਸਮਾਂ ਲੱਗਦਾ। ਜੇ ਤੁਸੀਂ ਯੂ ਐਸ ਏ ਵੀ ਚਲੇ ਜਾਓਗੇ, ਇੰਗਲੈਂਡ ਵੀ ਚਲੇ ਜਾਓਗੇ, ਜਦੋਂ ਬਾਰਿਸ਼ ਦਾ ਲੈਵਲ ਆ ਜਾਂਦਾ ਗਾ, ਉਹਦੇ ਲਈ ਵੀ ਚਾਰ ਪੰਜ ਘੰਟੇ, ਦਸ ਘੰਟੇ।
ਮੈਂ ਤਾਂ ਯੂਐਸਏ ਦੀ ਗੱਲ ਕੀਤੀ ਹੈ ਚੀਮਾ ਸਾਹਿਬ, ਮੈਂ ਤਾਂ ਦੇਖਿਆ ਨਹੀਂ ਉੱਥੇ, ਮੈਂ ਯੂਐਸਏ ਆਪ ਲੈ ਕੇ ਆਇਆ।
ਮੇਰੀ ਪਲੀਜ਼ ਮੇਰੀ ਗੱਲ ਸੁਣੋ, ਜਦੋਂ ਬਾਰਿਸ਼ ਹੁੰਦੀ ਆ ਤਾਂ ਉੱਥੇ ਉਹਦਾ ਵੀ ਪਾਣੀ ਨਿਕਲਣ ਨੂੰ ਟਾਈਮ ਲੱਗਦਾ ਗਾ। ਸੋ ਉਨਾ ਕੁ ਟਾਈਮ ਤਾਂ ਜ਼ਰੂਰ ਲੱਗਦਾ ਗਾ ਜਿੰਨਾ ਚਾਹੀਦਾ ਗਾ।
ਸਰ ਇੱਥੇ ਸਰ ਇੱਥੇ ਚੌਵੀ ਚੌਵੀ ਘੰਟੇ ਪਾਣੀ ਨਹੀਂ ਨਿਕਲਦਾ ਜੀ।
ਸਰ ਸੀਵਰੇਜ ਦੀ ਹੜਤਾਲ, ਸਰ ਸੀਵਰੇਜ ਦੀ ਹੜਤਾਲ ਖੁਲਵਾਓ ਜੀ।
ਹਾਂਜੀ, ਜੇ ਚੌਵੀ
ਇੱਥੇ ਚੌਵੀ ਚੌਵੀ ਘੰਟੇ ਪਾਣੀ ਨਹੀਂ ਨਿਕਲਦਾ ਜੀ।
ਹਲੇ ਵੀ ਪਾਣੀ ਖੜਾ ਪਿਆ ਜੀ।
ਘੰਟੇ ਮੀਂਹ ਪਈ ਜਾਊ, ਜਦੋਂ ਚੌਵੀ ਘੰਟੇ ਮੀਂਹ ਪਈ ਜਾਂਦਾ ਗਾ, ਪਲੀਜ਼
ਪਟਿਆ ਮੇਰੀ ਆ ਪਟਿਆਲਾ ਕੇਸ ਦੇਖੋ।
ਇਹਨਾਂ ਨੇ ਅੜਤਾਲੀ ਘੰਟੇ ਦੁਕਾਨ ਬੰਦ
let ਮੀ,
ਯਾਰ ਸੁਣ
ਰੱਖੀ ਹੈ ਜੀ ਆਪਦੀ।
ਮੇ- ਮੇਰੀ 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 ਤਿੰਨ ਦਿਨ ਦੁਕਾਨ ਬੰਦ ਰਹੀ ਹੈ ਜੀ।
ਲਓ, ਸੁਣ ਲਓ ਇੱਕ ਵਾਰ, ਸੁਣ ਲਓ ਇੱਕ ਵਾਰ, ਸੁਣ ਲਓ, ਸੁਣ ਲਓ ਇੱਕ ਵਾਰ, ਸੁਣ ਲਓ ਯਾਰ, ਸੁਣ ਲਓ।
ਤੁਸੀਂ ਹਾਸੀ ਮਜ਼ਾਕ 'ਚ ਗੱਲਾਂ ਨਾ ਕਰੋ ਯਾਰ, ਆਪਾਂ ਹਾਸੀ ਮਜ਼ਾਕ 'ਚ ਨਹੀਂ ਗੱਲ ਕਰਨੀ ਹੈਗੀ। ਬੜਾ ਸੀਰੀਅਸ, ਬਹੁਤ ਪਲੀਜ਼, ਬੜਾ ਸੀਰੀਅਸ ਇਸ਼ੂ ਹੈਗਾ।
ਨਹੀਂ, ਸੱਚੀ ਹੈ ਜੀ, ਉਹਨੇ ਦੁਕਾਨ ਬੰਦ ਰਹੀ ਹੈ ਜੀ।
ਸੋ ਜਿੱਥੇ ਵੀ ਕਿਤੇ ਪ੍ਰੋਬਲਮ ਆ ਰਹੀ ਆ, ਉਹ ਡੀਸੀ ਸਾਹਿਬ ਬਿਲਕੁਲ, ਇਹਨਾਂ ਨੇ ਹਜੇ ਦੋ ਦਿਨ ਹੋਏ ਨੇ ਜੁਆਇਨ ਕੀਤਾ ਗਾ, ਤੁਰੰਤ ਕਾਰਵਾਈ ਦੇ ਆਦੇਸ਼ ਦਿੱਤੇ ਨੇ ਵੀ ਜਿੱਥੇ ਵੀ ਕਿਤੇ ਆ ਗਈ, ਚਾਹੇ ਕਿਤੇ ਹੜਤਾਲ ਕਰਕੇ ਆ ਗਈ ਜਾਂ ਹੋਰ ਆ ਗਈ, ਉਹਨੂੰ ਤੁਰੰਤ ਨਜਿੱਠੋ। ਕੋਈ ਆਪਾਂ ਸਾਰੇ ਨਾਗਰਿਕਾਂ ਦੀ ਸੁਰੱਖਿਆ।
Sir, I have one question.
ਹਿਸਾਬ ਨਾਲ Sirhind ਜੋ ਆਏ ਪਿੰਡ ਦੇ ਪੁਲੀ ਤੇ, ਉਹ ਅਹ, ਪਿੱਛੇ ਡਰੇਨ ਐਕਸੀਅਨ ਨੂੰ ਮੈਂ ਫੋਨ ਕੀਤਾ ਤੇ ਉਹ ਕਹਿੰਦੇ ਫੰਡ ਨਹੀਂ ਆਏ, ਫੰਡ ਆਏ।
Sir, excuse me.
ਉਹ ਥੋੜੀ ਜਿਹੀ ਬੇਲ ਬੂਟੀ ਜੀ ਕੱਢ ਗਈ, ਉਹ ਫੇਰ ਉਦੋਂ ਦੁੱਗਣੀ ਬੇਲ ਬੂਟੀ ਹੁੰਦੀ ਹੈ ਜੀ।
ਉਹ ਅਸਲ ਵਿੱਚ ਮੈਂ ਉਹੀ ਤੁਹਾਨੂੰ ਆਨਸਰ ਦੇ ਰਿਹਾ ਗਾ ਕਿ ਬੇਲ ਬੂਟੀ ਹੋਈ ਨਹੀਂ ਹੈਗੀ। ਉਹ ਪਿੱਛੋਂ ਜੋ ਥੋੜ੍ਹੀ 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 ਕਿਤੇ ਥੋੜ੍ਹੀ ਰਹਿ ਗਈ, ਕਿਤੇ ਪੈਦਾ ਹੋ ਗਈ, ਜਾਂ ਕੱਢਣ ਵੇਲੇ ਕਿਸੇ ਕੱਢ ਕੇ ਸਾਈਡ 'ਤੇ ਰੱਖ ਗਈ, ਅਗਲੇ ਚੱਕ ਕੇ ਵਿੱਚ ਸਿੱਟਤੀ, ਉਹ ਦੁਬਾਰਾ ਇਕੱਠੀ ਹੋ ਜਾਂਦੀ ਆ, ਉਹਨੂੰ
ਸਾਈਡ ਤੇ ਰੱਖ ਵਿੱਚ
ਸਰ, ਐਕਸ਼ਨ ਕਹਿੰਦਾ ਸਾਨੂੰ Action.
ਪ੍ਰੋਬਲਮ, this is the problem.